ਜਿਹੜਾ ਮੇਰੀ ਇਹ ਵਿజిਟ ਸੀ ਜਿਹਦਾ ਮੁੱਖ ਮਕਸਦ ਸੀਗਾ ਜੀ ਜਿਹੜਾ ਇੱਕ ਤਾਂ ਜਿਹੜਾ ਅ ਰੰਗਲਾ ਪੰਜਾਬ ਵਿਕਾਸ ਸਕੀਮ ਹੈ ਉਹਦਾ ਮੇਜਰ ਰਿਵਿਊ ਜੁਦ ਨਸ਼ੇ ਵਿਰੋਧ ਦਾ ਮੇਜਰ ਰਿਵਿਊ ਔਰ ਜਿਹੜਾ ਅੱਗੇ ਬਰਸਾਤ ਦਾ ਮੌਸਮ ਆ ਗਿਆ ਜੀ ਬਿਲਕੁਲ ਬਾਰਿਸ਼ਾ ਸ਼ੁਰੂ ਹੋ ਗਈਆਂ ਤੇ ਇਹਦੇ ਵਿੱਚ ਜਿਹੜੇ ਮੱਛਰ ਜਿਹੜੇ ਗੰਦੇ ਪਾਣੀ ਨਾਲ ਔਰ ਮੱਛਰਾਂ ਮੱਖੀਆਂ ਨਾਲ ਫੈਲਣ ਵਾਲੀਆਂ ਬਿਮਾਰੀਆਂ ਡੈਂਗੀ ਚਿਕਨਗੁਨੀਆ ਡਾਇਰੀ ਡਿਜ਼ੀਜ਼ਸ ਇਹ ਸਾਰਿਆਂ ਦੀ ਰੋਕਥਾਮ ਵਾਸਤੇ ਜਿਹੜਾ گاਉਂ ਬੰਦੋਵਾ ਸਾਰੇ ਕਰਦੇ ਉਹਨਾਂ ਦਾ ਮੇਜਰ ਰਿਵਿਊ ਕੀਤਾ ਮੈਂ ਸਭ ਤੋਂ ਪਹਿਲਾਂ ਮੈਂ ਜਿਹੜਾ ਡਰਗ ਡਿਡਿਕਸ਼ਨ ਤੇ ਰੀਹੈਬ ਸੈਂਟਰ ਉੱਤੇ ਗਿਆ ਸੀਗਾ ਜਿਹਦੇ ਵਿੱਚ ਇਹਨਾਂ ਨੇ ਜਿਹੜੀ ਉਹਦੀ ਕਪਸਤੀ ਵਧਾ ਕੇ ਤਕਰੀਬਨ 3 ਗੁਣਾ ਕੀਤੀ ਆ ਔਰ ਸਾਰੇ ਐਨਮੇਰਟਸ ਜਿਹੜੇ ਆਗੇ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਯੋਗਾ ਵੀ ਕਰਦੇ ਆ ਸਪੋਰਟਸ ਵੀ ਕਰਦੇ ਆ ਔਰ ਉਹਨਾਂ ਦੀ ਕਾਉਂਸਲਿੰਗ ਹੋ ਰਹੀ ਹੈ ਨਸ਼ਾ ਛੱਡ ਰਹੇ ਆ ਔਰ ਕੋਈ ਨਾ ਕੋਈ ਕੰਮ ਸਿੱਖ ਰਹੇ ਹੋ ਮਤਲਬ ਮੇਲ हेयर ਸਲੂਨ ਦਾ ਕੰਮ ਚੱਲ ਰਿਹਾ ਸੀਗਾ ਕੋ ਕੋ ਦਾ ਚੱਲ ਰਿਹਾ ਸੀਗਾ ਇਸੇ ਤਰ੍ਹਾਂ ਜਿਹੜਾ ਮੋਬਾਈਲ ਰਿਪੇਅਰ ਜਾਂ ਹੋਰ ਜਿੰਨੇ ਵੀ ਜੜੇ ਆ ਗਿਆ ਇਲੈਕਟ੍ਰੀਸ਼ੀਅਨ ਦਾ ਵੇਲਡਿੰਗ ਦਾ ਜਿਹਨਾਂ ਨੂੰ ਕੰਮ ਸਟਾਰਟੇ ਜਾ ਰਹੇ ਆ ਮਸ਼ਰੂਮ ਦੀ ਕਲਟੀਵੇਸ਼ਨ ਔਰ ਕਿਚਨ ਗਾਰਡਨਿੰਗ ਸਾਰੇ ਕਰਦੇ ਚੰਦੇ ਵੀ ਡਰਗ ਡਾਕਟਰ ਨੂੰ ਕਿਆਰੀਆਂ ਦਿੱਤੀਆਂ ਹੋਈਆਂ ਉੱਤੇ ਬਹੁਤ ਵਧੀਆ ਵਧੀਆ ਸਬਜ਼ੀਆਂ ਲੱਗੀਆਂ ਹੋਈਆਂ ਸੀ ਫੁੱਲ ਬੂਟੇ ਲੱਗੇ ਹੋਏ ਸੀ ਤੋਂ ਬੜਾ ਅੱਛਾ ਇੱਕ ਪੋਜ਼ਿਟਿਵ ਵਾਈਬ ਸੀਗਾ ਤੇ ਇਹ ਤੁਹਾਡਾ ਜਿਹੜਾ ਹੁਸ਼ਾਰਪੁਰ ਇਹ ਬੈਸਟ ਪਰਫਾਰਮਿੰਗ ਸਟੇਟ ਆ ਜੋ ਦਰਸ਼ੇਵਰੋਧ ਦੇ ਵਿੱਚ ਇਸੇ ਤਰ੍ਹਾਂ ਐਸਐਸਪੀ ਸਾਹਿਬ ਨੇ ਆਪਣਾ ਦੱਸਿਆ ਉਹਨਾਂ ਦੀ ਵੀ ਬਹੁਤ ਅੱਛੀ ਕਾਰਗੁਜ਼ਾਰੀ ਜਿੰਨੇ ਆਪਣੇ ਟਾਰਗਟਰ ਵੀ ਸਕੇ ਹਨ ਜਿਹੜੇ ਛੋਟੇ-ਛੋਟੇ ਜਿਹੜੇ ਵਪਾਰੀ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ ਔਰ ਜਿਹੜੇ ਵੱਡੇ-ਵੱਡੇ ਜਿਹੜੇ ਮਗਰਮਾਸੇ ਆ ਉਹ ਵੀ ਫੜੇ ਇਹਨਾਂ ਨੇ ਔਰ ਬਹੁਤ سارے ਬੰਦੇ ਜੇਲਾਸ ਵੀ ਗਏ ਆ ਪਰ ਸਾਡੀ ਕੋਸ਼ਿਸ਼ ਹੈ ਕਿ ਇੱਕ ਨਵੀਂ ਅਪਰੋਚ ਆ ਭਗਵਾਨ ਸਰਕਾਰ ਦੀ ਅਰਵਿੰਦ ਕੇਜੀਵਾਲ ਜੀ ਦੀ ਸੋਚ ਤੇ ਸਾਡੇ ਮਾਰਜੋ ਮੁੱਖਪਤੀ ਸਾਹਿਬ ਦੀ ਜੋ ਉਪਰਾਲੇ ਆ ਉਹਦੇ ਨਾਲ ਅਸੀਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਕੇ ਨਿਗਲਾਈਜ਼ ਨਹੀਂ ਕਰਦੇ ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਆ ਕਿ ਉਹਨਾਂ ਨੂੰ ਜੇਲ੍ਹ ਨਹੀਂ ਭੇਜਣਾ ਉਹਨਾਂ ਨੂੰ ਆਸਤਾ ਵਿੱਚ ਭੇਜੋ ਉਹਨਾਂ ਨੂੰ ਨਸ਼ਾ ਛਡਾਓ ਉਹਨਾਂ ਨੂੰ ਕੋਈ ਕੰਮਸ ਤੇ ਇਹ ਬਹੁਤ ਅੱਛੀ ਮਹਿਮ ਚੱਲਦੀ ਪਈ ਆ ਇਸੇ ਤਰ੍ਹਾਂ ਜਿਹੜਾ ਰੰਗਲਾ ਪੰਜਾਬ ਵਿਕਾਸ ਸਕੀਮ ਆ ਮੇਰੇ ਨਾਲ ਮੇਰੇ ਜਿਹੜੇ ਦੋਨਾਂ ਸਹਿਯੋਗੀ ਖੜੇ ਆ ਜੀ ਜਸਵੀਰ ਸਿੰਘ ਰਾਜਾ ਗਿੱਲ ਜੀ ਔਰ ਕਰਮਵੀਰ ਕੁਮੜ ਜੀ ਇਹਨਾਂ ਨੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਵੀ ਬੜੀ ਮੁਸ਼ਤਦੀ ਦੇ ਨਾਲ ਆਪਣੀ ਜਿਹੜੀ 5 ਕਰੋੜ ਦੀ ਸਕੀਮ ਆ ਵਧੀਆ ਸਾਰੀਆਂ ਪ੍ਰੋਪੋਜ਼ਲ ਜੜੀਆਂ ਤਿਆਰ ਕਰਕੇ ਲੋਕਾਂ ਤੋਂ ਕੱਲੇ-ਕੱਲੇ ਪਿੰਡ ਜਾ ਕੇ ਮੱਲੇ ਸਾਂ ਕੇ ਲੋਕਾਂ ਤੋਂ ਫੀਡਬੈਕ ਲੈ ਕੇ ਜੋ ਲੋਕਾਂ ਦੀਆਂ ਫੈਕਟ ਲੀਡ ਸੀਗਿਆ ਜੋ ਰੌਣ ਲੱਗਦਾ ਸੀਗਾ ਕਿ ਸਾਡੇ ਪਿੰਡ ਦੇ ਵਿੱਚ ਸਾਡੇ ਮੱਲੇ 'ਚ ਪਹਿਲਾ ਕੰਮ ਆਉਣਾ ਚਾਹੀਦਾ ਉਹ ਇਹਨਾਂ ਨੇ ਲਿਸਟਾ ਬਣਾ ਕੇ ਇਹਨਾਂ ਨੇ ਸਬ ਲੜਾ ਉਹਦਾ ਟੈਂਡਰਿੰਗ ਪ੍ਰੋਸੈਸ ਕਰਕੇ ਮਹੀਨੇ ਜਿਹੜੀ ਮੈਨੇਸ ਕੰਮ ਸ਼ੁਰੂ ਹੋ ਜੇਗਾ ਤੇ ਸੜਾ ਸਾਰੇ ਸਾਰੇ ਪਾਸੇ ਖਰਚ ਕਰ ਲਵਾਂਗੇ ਤੇ ਲੋਕਾਂ ਨੂੰ ਫਾਇਦਾ ਹੋਏਗਾ ਹਰ ਪਿੰਡ ਦੇ ਵਿੱਚ ਹਰ ਮੱਲੇ ਦੇ ਵਿੱਚ ਕੰਮ ਹੋਏਗਾ ਨਰੇਗਾ ਵਾਲਿਆਂ ਨੂੰ ਕੰਮ ਮਿਲੇਗਾ ਕੋਈ ਬਲਗੜਾ 5 ਕਰੋੜ ਦੇ ਨਾਲ ਉਹਦੇ ਨਾਲ ਪਿੰਡਾਂ ਦੇ ਵਿੱਚ ਜਿਹੜੀ ਡਵੈਲਪਮੈਂਟ ਐਕਟੀਵਿਟੀ ਹੋਏਗੀ ਰੋਜ਼ਗਾਰ ਵੀ ਫਾਇਦਾ ਹੋਏਗਾ ਉਹਦਾ ਲੋਕਾਂ ਦਾ ਸਬਾਨ ਵੀ ਵਿਕੇਗਾ ਉਹਦੇ ਨਾਲ ਇੱਕ ਇਕਨੋਮਿਕ ਐਕਟੀਵਿਟੀ ਵੀ ਜਿਹੜੀ ਉਹ ਬਹੁਤ ਪੋਜ਼ਿਟਿਵ ਇੱਕ ਪੋਜ਼ਿਟਿਵ ਜਿਹੜੀ ਹੈਗੀ ਐ ਫੀਲਿੰਗ ਵੀ ਆਉਂਦੀ ਐ ਫਿਰ ਬਹੁਤ ਵਧੀਆ ਸਕੀਮ ਐ ਗਵਰਨਮੈਂਟ ਦੀ ਬਹੁਤ ਵਧੀਆ ਚੱਲਦੀ ਐ ਇਸ ਤਰ੍ਹਾਂ ਤੁਹਾਡੇ ਡੇਂਗੀ ਔਰ ਚਿਕਨਗੁਣੀਆਂ ਦੇ ਵਿੱਚ ਸਟੇਟ ਦੀ ਕਾਰਗੁਜ਼ਾਰੀ ਬਹੁਤ ਅੱਛੀ ਐ ਕਿਰਨ ਨੇ 1100 1200 ਨਾਲ ਆਪਣੇ 1200 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਆਸ਼ਾ ਵਰਕਰਸ ਔਰ 1100 ਦੇ ਕਰੀਬ ਜਿਹੜੀਆਂ ਨਰਸਿੰਗ ਸਟੂਡੈਂਟਸ ਔਰ ਟ੍ਰੇਨਿੰਗ ਦੇਖ ਕੇ ਉਹ ਸਾਡੇ ਸਟਾਫ ਦੇ ਨਾਲ ਜਾ ਕੇ ਘਰ-ਘਰ ਜਾ ਕੇ ਚੈਕਿੰਗ ਕਰਦੀਆਂ ਫ੍ਰਿਜ ਦੇ ਜਿਹੜਾ ਟਰੇ ਆਉਂਦੀਆਂ ਨੀ ਜਿੰਨੇ ਤੁਹਾਡੇ ਕਿਤੇ ਕੰਸਟਰਕਸ਼ਨ ਵਰਕ ਆ ਜਿੰਨੇ ਕੰਟੇਨਰ ਆ ਲੋਕ ਪਾਣੀ ਸਟੋਰ ਕਰਦੇ ਆ ਪਾਚੇ ਆ ਵਾਸਤੇ ਕਟੋਰੀ ਰੱਖਦੇ ਆਂ ਔਰ ਪਲਾਸਟ ਕਰਦੇ ਸਾਰੇ ਨੇ ਚੈਕਿੰਗ ਕਰਕੇ ਉਹ ਦੀ ਸਥਿਤੀ ਵਿੱਚ 600 ਜਗਤ ਸਾਨੂੰ ਡਾਰਵਾ ਮਿਲਿਆ ਔਰ ਉਹਨੂੰ ਡਿਸਟਰਾਏ ਕੀਤਾ ਉਹਦਾ ਨਤੀਜਾ ਇਹ ਆ ਕਿ ਇਸ ਵਾਰ ਡੈਂਗੂ ਦੇ ਕੇਸਸ ਤੁਹਾਡੇ ਪਿਛਲੇ ਸਾਲ ਨਾਲੋਂ ਪਿਛਲੇ ਸਾਲ 23 ਤੋਂ 2023 ਤੋਂ ਅੱਧੇ ਰਹਿਗੇ ਸੀ ਹੁਣ ਜਿਹੜਾ ਹੁਣ ਤੱਕ ਸਾਡਾ ਰਿਕਾਰਡ ਆ ਉਹ ਹਾਰਪੁਰ ਦੇ ਵਿੱਚ ਉਸ ਤੋਂ ਵਿਧੇ ਰਹਿਗੇ ਆ ਜੋ ਅਸੀਂ ਬੀਆਰਾਂ ਟ੍ਰੈਕ ਇਹ ਸਾਡੀ ਕੋਸ਼ਿਸ਼ ਆ ਕਿ ਕਿਸੇ ਤਰ੍ਹਾਂ ਬਿਜ਼ਨਸ ਵਧਾਈ ਜਾਵੇ ਪਨਾ ਸਾਡੇ ਕੋਲ 15 ਦੀ ਰੀਡਿੰਗ ਚੈੱਕਰ ਹੁੰਦੇ ਸੀ ਹੋਰ ਸਾਡੇ ਕੋਲੇ ਆਸ਼ਾ ਵਰਕਰ ਤੇ ਜਿਹੜੇ ਤੁਹਾਡੇ ਜਿੰਨੇ ਵੀ ਸਟੂਡੈਂਟ ਉਹਨਾਂ ਨੂੰ ਆ ਕੇ 2200 ਹੋ ਗਿਆ ਕਿਤੇ 20 ਤੇ ਕਿਤੇ 2200 ਤੇ ਦੂਜੇ ਪਾਸੇ ਜਿਹੜਾ ਹੈਗਾ ਉਹਦੇ ਨਾਲ ਅਸੀਂ ਜਿੰਨੇ ਸਾਡੇ ਸਕੂਲ ਖੋ ਜਾਨੇ ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇ ਦੇਣੀ ਆ ਕਿ ਉਹ ਸਕੂਲਾਂ ਨੂੰ ਆ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ ਬੱਚੇ ਆਪਣਾ ਆਪਣਾ ਕਾਰ ਚੈੱਕ ਕਰਨਗੇ ਤੇ 20 ਲੱਖ ਬੱਚੇ ਜਿਹੜੇ ਹੈਗੇ ਅਸੀਂ 20 ਲੱਖਾਂ ਦੇ ਵਿੱਚ ਪਹੁੰਚਾਂਗੇ ਤੇ ਅਸੀਂ ਜਿਹੜੀ ਡੈਂਗੂ ਚਿਕਨਗੁਨੀਆ ਮਲੇਰੀਆ ਜਿਹੜੇ ਡਾਇਰੀਆ ਹੈਜਾ ਹੈਪਾਟਾਈਟਿਸ A ਕੋਲਰਾ ਇਹੋ ਜਿਹੇ ਬਿਮਾਰੀਆਂ ਦੇ ਉੱਤੇ ਅਸੀਂ ਇੱਕ ਤਾਂ ਕਾਬੂ ਪਾ ਲਾਂਗੇ ਜੀ ਉਹਨਾਂ ਨੂੰ ਬਚਾ ਕਰਾਂਗੇ ਉਹਦੇ ਨਾਲ ਲੋਕਾਂ ਨੂੰ ਹਸਪਤਾਲ ਜਾ ਕੇ ਦਾਖਲ ਨਹੀਂ ਹੋਏਗਾ ਉਹਨਾਂ ਦਾ ਖਰਚਾ ਨਹੀਂ ਹੋਏਗਾ ਹੋਰ ਟੋ ਪਾਕਟ ਐਕਸਪੈਂਸਸ ਬਚਣਗੇ ਪ੍ਰੋਡਕਟਿਵਿਟੀ ਵਧੇਗੀ ਜੇ ਸਭਾ ਤੰਦਰੁਸਤ ਹੋਏਗਾ ਇਸੇ ਤਰ੍ਹਾਂ ਅੱਜ ਅਸੀਂ ਮੈਂ ਸਵੇਰੇ 4:00 ਵਜੇ 8:00 ਵਜੇ ਜੀ ਸਾਡੇ ਅਸੀਂ 5:00 6:00 ਵਜੇ ਅਸੀਂ ਜਿਹੜਾ ਯੋਗਾ ਜ਼ਾਂਦਰ ਦੇ ਵਿੱਚ ਜਿਹੜਾ ਸਾਡਾ ਸਟੇਟ ਲੈਵਲ ਦਾ ਉੱਥੇ ਇਸ ਵਾਰੀ ਜਦੋਂ 2023 ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਆਏ ਸੀ ਉਹ ਪਹਿਲੀ ਵਾਰੀ 15000 ਬੱਚਿਆਂ ਨੇ ਕੀਤਾ ਸੀਗਾ ਤੇ ਅੱਜ 21000 ਜਿਹੜੇ ਟੋਟਲ ਉਹਦੇ ਚੱਲ ਜਿਹੜੇ ਸੀ ਸ਼ਹਿਰੀ ਲੋਕ ਸਾਰੇ ਜਿੰਨੇ ਵੀ ਕਰਦੇ ਆ ਔਰ ਇਹ ਮੈਨੂੰ ਦੱਸਦੇ ਹੋ ਬੜਾ ਮਾਣ ਮਹਿਸੂਸ ਹੋ ਰਿਹਾ ਕਿ 2 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈਗਾ 4581 ਜਗ੍ਹਾ ਤੇ ਯੋਗਾ ਹੋ ਰਿਹਾ ਜਿਹਦੇ ਚੋਂ 1198 ਜਗ੍ਹਾ ਤੇ ਪਿੰਡਾਂ ਦੇ ਵਿੱਚ ਯੋਗਾ ਹੋ ਰਿਹਾ ਤੇ ਟ੍ਰੇਨ ਟੀਚਰਸ ਦੇ ਅਸੀਂ ਹਰ ਪਿੰਡ ਦੇ ਵਿੱਚ ਉਮਾਰੇ ਦੀ ਰੋਕਥਾਮ ਲਈ ਵੀ ਕੰਮ ਕਰ ਰਹੇ ਹਾਂ ਸੋ ਕੁੱਲ ਮਿਲਾ ਕੇ ਜਿਹੜਾ ਇਹ ਮੇਰੀ ਵਿਜ਼ਿਟ ਦਾ ਜਿਹੜਾ ਪਰਪਸ ਹੈ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚੰਦ ਦਾ ਰਸਤਾ ਦੱਸਿਆ ਜਾਵੇ ਬਿਮਾਰੀਆਂ ਦੀ ਰੋਕਥਾਮ ਲਈ ਕੰਮ ਕੀਤਾ ਜਾਵੇ ਉਹਦੇ ਇਲਾਜ ਵਾਸਤੇ ਜਿਹੜਾ ਲੈਬ ਅਰੇਂਜਮੈਂਟ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਡਵੈਲਪਮੈਂਟ ਨੂੰ ਤੇਜ਼ ਕੀਤਾ ਜਾਵੇ ਪੰਜਾਬ ਨੂੰ ਨਸ਼ਾ ਮੁਕਤ ਤੇ ਕਰਾਇਮ ਮੁਕਤ ਕੀਤਾ ਜਾਵੇ ਤਾਂ ਹੀ ਅਗਲਾ ਪੰਜਾਬ ਬਣੇਗਾ ਤੇ ਇਹ ਸਾਰਾ ਜਿਹੜਾ ਸਾਡਾ ਬਲਾਕ ਹੈਗਾ ਹਾਂਜੀ ਦੇਖੋ ਮੈਂ ਤੁਹਾਨੂੰ ਕੋਰੋਨਾ ਬਾਰੇ ਕਰ ਦੱਸਣੀ ਚਾਹਨਾ ਕਿ ਪੰਜਾਬ ਦੇ ਵਿੱਚ ਤਕਰੀਬਨ 100 ਦੇ ਕਰੀਬ ਕੇਸਸ ਆ ਯਾਰ ਆੜੇ 400 ਆ ਦਿੱਲੀ ਦੇ ਵਿੱਚ 2000 ਦੇ ਕਰੀਬ ਹੈ ਦੇਸ਼ ਦੇ ਵਿੱਚ 22000 ਮਤਲਬ ਕੈਮਰਾ ਇਸ ਤੋਂ ਵੀ ਜ਼ਿਆਦਾ ਹੋ ਗਿਆ ਤੇ ਕਰੋਨਾ ਜਿਹੜਾ ਹੈਗਾ ਇਹ ਪੁਰਾਣਾ ਵੈਰੀਐਂਟ ਹੈ ਮਾਈਲਡ ਡਿਜ਼ੀਜ਼ ਹੈ ਮੋਸਤੀ ਬੰਦੇ ਦਾ ਵੈਕਸੀਨੇਟਡ ਆ ਜਾਰੋਂ ਨੂੰ ਹੋ ਚੁੱਕਿਆ। ਕੋਈ ਸੀਰੀਅਸ ਡਿਜ਼ੀਜ਼ ਨਹੀਂ ਆ ਰਹੀ ਆ ਬਹੁਤ ਜ਼ਿਆਦਾ। ਜਿਹੜੇ ਪੇਸ਼ੈਂਟ ਸਾਡੇ ਕੋਲ ਤਕਰੀਬਨ ਕਿੰਨੇ 40 ਦੇ ਕਰੀਬ ਜਿਹੜੇ ਹੈਗੇ ਵੀ ਆ ਉਹ ਜਾਂ ਐਸਿਪਟੋਮੈਟਿਕ ਹੈ ਜਾਂ ਮਾਈਲਡਲੀ ਸਿਪਟੋਮੈਟਿਕ ਆ ਉਹਨਾਂ ਨੂੰ ਘਰ ਵਿੱਚ ਉਹਨਾਂ ਦਾ ਇਲਾਜ ਕਰ ਰਹੇ ਆ ਸਿਰਫ ਦੋ ਪੇਸ਼ੈਂਟ ਜੜਿਆ ਗਿਆ। ਉਹ ਲੁਧਿਆਣੇ ਦੇ ਵਿੱਚ ਅੱਧੇ ਨਾਲ ਸਾਡੇ ਨਾਲ 60% ਪੇਸ਼ੈਂਟ ਲੁਧਿਆਣੇ ਚ ਆ ਗਏ ਕਿਉਂਕਿ ਸਭ ਤੋਂ ਪਹਿਲਾ ਪੇਸ਼ੈਂਟ ਉੱਥੇ ਆਇਆ ਸੀ। ਇਹ ਹੁਣ ਜ਼ੁਕਾਮ ਦੀ ਤਰ੍ਹਾਂ ਜੇ ਇੱਕ ਬੰ ਸੋਣੇ ਦੀ ਕੋਈ ਅਸਲ ਨਹੀਂ ਅਸੀਂ ਇੱਥੇ ਪੂਰਾ ਜਿਹੜੀਆਂ ਗਾਈਡਲਾਈਨਸ WHO ਦੀਆਂ ਕੇਂਦਰ ਸਰਕਾਰ ਦੀਆਂ ਫਾਲੋ ਕਰ ਰਹੇ ਆ ਅੱਜ ਦੀ ਰਿਪੋਰਟ ਸੇ ਬਿਲਕੁਲ ਇਹਦੇ ਵਾਸਤੇ ਕੋਈ ਪੈਨਿਕ ਨਹੀਂ ਕਰਨਾ ਨਾ ਕ੍ਰੀਏਟ ਕਰਨਾ ਚਾਹੀਦਾ ਸਿਰ ਲਿਖਿਆ ਗਏ ਜੋ ਕ੍ਰੋਮੋਕਲਸਿਕਾ ਆਕਸੀਜਨ ਪਲੈਂਟ ਜਿਹੜੇ ਹੈਗੇ ਉਹ ਸਾਰੇ ਸਪਲਾਈ ਚ ਲਗਾਏ ਗਏ ਆ ਜਿਹੜੇ ਹੈਗੇ ਬੰਦ ਵੀ ਨਹੀਂ ਚੋੜਾ ਵੱਲੋਂ ਤੇ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਸਾਡੇ ਕੋਲੇ ਆਕਸੀਜਨ ਦਾ ਪੂਰਾ ਬੰਦੋਬਸਤ ਹੈ ਜਿੱਥੇ ਕੋਈ ਜਿਹੜੇ ਸਾਡੇ PSA ਪਲੈਂਟ ਸੀਗੇ ਉਹਨਾਂ ਦੀ ਰਨਿੰਗ ਕਾਸਟ ਬਹੁਤ ਜ਼ਿਆਦਾ ਅਸੀਂ ਹੁਣ ਡਿਕੋਡ ਮੈਡੀਕਲ ਆਕਸੀਜਨ ਪਲੈਂਟ ਦਾ ਜਿਹੜ ਪੀਐਸਏ ਪਲਾਂਟ ਦੀ ਜਿਹੜੀ ਜਿਹੜੀ ਪਿਉਰਿਟੀ ਆ 90% ਤੋਂ ਘੱਟ ਹੁੰਦੀ ਆ ਉਹ ਵੈਸੇ ਵੀ ਰეკਮੈਂਡਡ ਨਹੀਂ ਆ। ਕੋਰੋਨਾ ਵੇਲੇ ਅਸੀਂ ਯੂਜ਼ ਕੀਤੇ ਸੀ ਉਹਨਾਂ ਨੂੰ ਫੇਜ਼ ਆਊਟ ਵੀ ਕਰਾਂਗੇ। ਉਹ ਉਹਨਾਂ ਨੂੰ ਚਲਾਉਣਾ ਬਹੁਤ ਉਹਦਾ ਇੱਕ ਚਿੱਟੇ ਹਾਥੀ ਜਿਹੜੇ ਸੀ ਉਸ ਵੇਲੇ ਆ ਗਿਆ ਜੀ ਉਹ ਉਹ ਇਸ ਤਰ੍ਹਾਂ ਦੇ ਵੈਂਟੀਲੇਟਰ ਵੀ ਆਏ ਜਿਹੜੇ ਮਤਲਬ ਮੈਂ ਉਹਨੂੰ ਆਪਾਂ ਪਿੱਛੇ ਨੂੰ ਮੁੜ ਕੇ ਨਹੀਂ ਦੇਖਣਾ ਚਾਹੁੰਦੇ ਅੱਗੇ ਨੂੰ ਦੇਖਣਾ ਚਾਹੁੰਦੇ ਆ। ਲੇਕਿਨ ਸਾਡੇ ਕੋਲੇ ਕਿਸੇ ਵੀ ਸਾਡੇ ਕੋਲੇ ਆਕਸੀਜਨ, ਟ੍ਰੇਨਡ ਮੈਨਸਟਾਫ, ਦਵਾਈਆਂ ਤੇ 7000 ਤੋਂ ਵੱਧ ਬੈੱਡ ਆ ਸਾਡੇ ਕੋਲੇ ਚਾਹੇ ਕੋਈ ਮੁਸੀਬਤ ਆ ਜਾਏ ਅਸੀਂ ਪੂਰੇ ਤਿਆਰ ਆ ਜੀ ਸਾਡੇ ਕੋਲੇ ਹੁਣ ਟ੍ਰੇਡ ਸਟਾਫ ਵੀ ਆ ਦਵਾਈਆਂ ਵੀ ਆ ਆਕਸੀਜਨ ਵੀ ਆ ਸਾਰਾ ਕੁਝ ਨਤਿਕ ਟਵਰੀ ਸ ਬਹੁਤ ਬਹੁਤ ਧੰਨਵਾਦ